ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਚਾਹ ਪੀ ਕੇ ਚੱਲਦੇ ਆਂ ਬਾਹਰ, ਖੋਆ ਕੱਢ ਰਹੇ ਆਂ ਤੇ ਖੋਆ ਮਾਰਦੇ ਆਂ ਜਾ ਕੇ, ਗਜਰੇਲਾ ਕੱਢ ਰਹੇ ਆਂ, ਆਜੋ ਤੁਹਾਨੂੰ ਖਿਲਾ ਦਈਏ। ਆ ਟਿੰਮੀ ਖੜੀ ਆ ਬਾਹਰ ਜਾਣ ਨੂੰ, ਇਹਨੂੰ ਪਤਾ ਹੈ ਕਿ ਖੋਆ ਨਿਕਲ ਰਿਹਾ। ਹਾਂਜੀ ਦੋਸਤੋ, ਖੋਆ ਕੱਢ ਰਹੇ ਆਂ ਗਜਰੇਲਾ, ਆਜੋ ਖਿਲਾ ਦਈਏ ਤੁਹਾਨੂੰ। ਤੇ ਅੱਜ ਨਾ ਲੁਧਿਆਣੇ ਸਾਈਡ ਜਾਣਾ ਜਵਾਕਾਂ ਨੂੰ ਛੱਡਣ ਰਿਸ਼ਤੇਦਾਰੀ 'ਚ, ਇਸ ਕਰਕੇ ਅੱਜ ਕਿਤੇ ਜਾਇਆ ਨਹੀਂ ਜਾਣਾ ਹੈਗਾ। ਤੇ ਹੁਣ ਆਹ ਖੋਆ ਨਿਕਲ ਗਿਆ ਜਦੋਂ, ਉਸ ਤੋਂ ਬਾਅਦ ਤਿਆਰ ਹੁੰਦੇ ਆ। ਤੇ ਟਿੰਮੀ ਟੌਮ ਝਾਕਦੇ ਨੇ, ਇਹਨਾਂ ਨੂੰ ਐਂ ਆ ਕਿ ਅਸੀਂ ਵੀ ਖਾਵਾਂਗੇ, ਇਹ ਕਦੋਂ ਨਿਕਲ ਜਾਵੇ। ਤੇ ਹੋਰ ਠੀਕ ਠਾਕ ਹੋ? ਆਜੋ ਖਿਲਾ ਦਈਏ ਤੁਹਾਨੂੰ। ਹਾਂਜੀ ਦੋਸਤੋ, ਨਿਕਲ ਗਿਆ ਤੇ ਚੱਲਦੇ ਆ ਹੁਣ, ਜਾਣਾ ਹੈ ਰਿਸ਼ਤੇਦਾਰੀ 'ਚ। ਆਜੋ ਖਿਲਾ ਦਈਏ ਤੁਹਾਨੂੰ ਯਾਰ ਜਿਗਰ ਦੇ। ਦੋਸਤੋ, ਜਿੰਨੇ ਵੀ ਦੂਰ ਬੈਠੇ ਨੇ NRI, ਮੇਰੇ ਭਤੀਜ ਭਤੀਜੀਆਂ, ਦੋਸਤ ਮਿੱਤਰ, ਆ ਪਹਿਲਾ ਚਮਚਾ ਆਹ ਤੁਹਾਡਾ ਹੈਗਾ ਯਾਰ, ਆਹ ਤੁਹਾਡੇ ਨਾਂ ਦਾ। ਆਜੋ ਤੁਹਾਨੂੰ ਖਿਲਾ ਦਈਏ। ਬਾਕੀ ਜੁਗ ਜੁਗ ਜੀਓ, ਤੁਹਾਨੂੰ ਬਹੁਤ ਸਾਰਾ ਪਿਆਰ। ਤੇ ਰਿਸ਼ਤੇਦਾਰੀ 'ਚ ਜਾਣਾ ਹੈ ਅੱਜ, ਆਪਣੇ ਦੋਹਤੀ ਆਈ ਵੀ ਆ, ਉਹਨਾਂ ਨੂੰ ਛੱਡ ਕੇ ਆਉਣਾ ਹੈ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਕੱਲ ਨੂੰ ਭਤੀਜਿਆਂ ਨੇ ਬੁਲਾਇਆ ਪਿਆ ਦੋ ਸਕੂਲ ਤੇ ਤਿੰਨ, ਸੌਰੀ, ਤਿੰਨ ਸਕੂਲਾਂ 'ਚ ਬੁਲਾਇਆ ਪਿਆ, ਉੱਥੇ ਪ੍ਰੋਗਰਾਮ ਆ, ਉੱਥੇ ਜਾਊਂਗਾ। ਹੋਰ ਦੱਸੋ ਗੱਲਬਾਤ ਜਿਗਰ ਦੇ ਟੋਟਿਓ। ਆਜੋ ਭਾਈ, ਆ ਲਓ, ਆਹ ਤੁਹਾਡੇ ਨਾਂ ਦਾ। ਤੁਸੀਂ ਮੇਰੇ ਕੋਲ ਤਾਂ ਹੈ ਨਹੀਂ, ਮੈਂ ਹੀ ਖਾ ਰਿਹਾ, ਸਮਝ ਲਓ ਤੁਸੀਂ ਖਾ ਰਹੇ ਹੋ, ਤੁਹਾਨੂੰ ਬਹੁਤ ਸਾਰਾ ਪਿਆਰ ਯਾਰ। ਉਹ ਬਹਿ ਜਾ ਟੌਮੀ, ਰੌਲਾ ਪਾਈ ਜਾਂਦਾ ਸਾਰੀ ਦਿਹਾੜੀ ਯਾਰ। ਚੱਲਦੇ ਆਂ ਬਸ, ਤਿਆਰ ਹੋ ਰਹੇ ਨੇ ਜਵਾਕ। ਇੱਕ ਚੀਜ਼ ਆ ਮਿੱਤਰ ਪਿਆਰਿਓ, ਜਿਹੜਾ ਕਿਸਾਨ ਦੇ ਖੇਤ ਦੇ ਵਿੱਚ ਸਾਰਿਆਂ ਦੇ ਉਹ ਜਿਵੇਂ ਬਰਸੀਨ 'ਚ ਸਲਗਮ ਲਾਤੇ, ਗਾਜਰਾਂ ਲਾਤੀਆਂ, ਹੋਰ ਚੀਜ਼ਾਂ ਲਾਤੀਆਂ, ਮਤਲਬ ਬੰਦੇ ਨੂੰ ਜੇ ਭੁੱਖ ਵੀ ਲੱਗੀ ਹੋਵੇ, ਮੰਨ ਲਓ ਆਪਾਂ ਮੋਟਰ ਤੇ ਪਾਣੀ ਲਾ ਰਹੇ ਹਾਂ, ਬੰਦਾ ਦੋ ਸਲਗਮ ਪੱਟ ਕੇ ਖਾ ਲੈਂਦਾ ਹੈ। ਹੈਂ? ਤੇ ਆਪਣਾ ਸੀਰੀ ਗਿਆ ਤੀ ਮੋਟਰ ਤੇ, ਹੁਣ ਸਬਜ਼ੀ ਬਣਾਉਣੀ ਤੀ, ਮੈਂ ਚੱਕ ਕੇ ਧੋ ਕੇ ਖਾਣ ਲੱਗ ਗਿਆ। ਹੋਰ ਦੱਸੋ ਗੱਲਬਾਤ, ਠੀਕ ਹੋ? ਲਵ you ਆ ਤੁਹਾਨੂੰ। ਆ ਟਿੰਮੀ ਆ ਬੈਠਾ ਏ ਟੌਮ ਸ਼ਿਕਾਰੀ। ਚਾਹ ਧਰੀ ਵੀ ਆ, ਘਰ ਦੇ ਤਿਆਰ ਹੋ ਰਹੇ ਤੀ, ਮੈਂ ਚੱਲ ਆਪੇ ਬਣਾ ਲੈਨਾ। ਆ ਜਾਓ, ਪਿਲਾ ਦਈਏ ਚਾਹ। ਓ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ। ਚਾਹ ਪੀ ਕੇ ਚੱਲਦੇ ਆਂ ਆਪਾਂ। ਹਾਂਜੀ ਦੋਸਤੋ, ਖੰਨਾ ਟੱਪਿਆ ਏ ਆਪਾਂ, ਰਸਤੇ 'ਚ ਆਂ, ਲੁਧਿਆਣੇ ਜਾ ਰਹੇ ਆਂ ਰਿਸ਼ਤੇਦਾਰੀ 'ਚ। ਹੋਰ ਦੱਸੋ ਗੱਲਬਾਤ, ਠੀਕ ਹੋ? ਵਿੱਚ ਵਿੱਚ ਸੜਕਾਂ ਬਣ ਰਹੀਆਂ ਨੇ ਤੇ ਦਿਖਾ ਕੇ ਮਾੜਾ ਜਿਹਾ ਆਪਾਂ ਰੋਕ ਦੇ ਬਸ। ਹਾਂਜੀ, ਹੁਣ ਡੀਜ਼ਲ ਪਵਾਉਣੇ ਆ ਗੱਡੀ 'ਚ ਪੰਪ।
ਹਾਂਜੀ ਦੋਸਤੋ, ਹਵਾ ਪਵਾਉਣ ਰੁਕਿਆ ਤੀ ਗੱਡੀ 'ਚ, ਡੀਜ਼ਲ ਤਾਂ ਪਵਾ ਲਿਆ ਆਪਾਂ। ਚੱਲ ਪਿਆ ਹੈਂ, ਹੋਰ ਨਾ ਤੂੰ ਉਹਨਾਂ ਨੂੰ ਨਾ ਦਿਖਾਈ ਉੱਧਰ। ਹਾਂਜੀ, ਜਾ ਰਹੇ ਤੀ ਰੌਲ ਨੂੰ। ਇੱਥੇ ਨਾ ਵਧੀਆ ਪਿਕਨਿਕ ਪੁਆਇੰਟ ਨਹਿਰ ਤੇ ਬਣਿਆ ਪਿਆ ਹੈਗਾ, ਮੈਂ ਪਤਾ ਹੀ ਹੈ ਇੱਥੇ ਵਾਲਿਆਂ ਨੂੰ ਤਾਂ। ਮੈਂ ਕਿਹਾ ਚੱਲ ਵੀਡੀਓ ਪਾ ਦਈਏ ਨਾਲ ਘਰ ਦੇ ਨੇ ਯਾਰ, ਨਹੀਂ ਤਾਂ ਮੈਂ ਵੀ ਕਿਸ਼ਤੀ 'ਚ ਗੇੜਾ ਜ਼ਰੂਰ ਕੱਢਦਾ, ਕਿੱਦਣੇ ਫੇਰ ਆਉਂਗਾ ਸਪੈਸ਼ਲ। ਇੱਕ ਪਾਣੀ ਵੀ ਘੱਟ ਆ ਤੇ ਵਧੀਆ ਬਣਿਆ ਪਿਆ ਆਹ। ਦਿਖਾ ਦੇ ਆਹ ਬੋਰਡ ਜੀ, ਤੇ ਪਿੱਛੇ ਵੀ ਦਿਖਾ ਦੇ ਘੁਮਾ ਕੇ। ਬੱਚਿਆਂ ਲਈ ਵਧੀਆ ਯਾਰ ਆਹ। ਬਸ ਬਸ ਬਸ। ਉਹ ਦੇਖੋ ਉੱਪਰ ਚੜ ਗਿਆ ਮੌਂਕੀ। ਤੇ ਆਹ ਜਿਹੜਾ ਰੌਲ ਨੂੰ ਜਾਂਦੇ ਆਪਾਂ, ਪਹਿਲਾਂ ਹੀ ਪੁਲ ਆਉਂਦਾ ਦੋਰਾਹੇ ਦਾ, ਦੋਰਾਹੇ ਤੋਂ ਲੁਧਿਆਣੇ ਨੂੰ ਜਾਂਦੇ ਆ, ਉੱਥੇ ਬਣਿਆ ਪਿਆ ਆਹ ਲੋਕੇਸ਼ਨ ਆ ਜਿਹੜੀ ਕਿਸ਼ਤੀ ਵਾਲੀ। ਹਾਂਜੀ, ਇੱਧਰ ਆਏ ਵੇ ਦੀਗੇ ਰੌਲ ਛੱਡਣ ਜਵਾਕਾਂ ਨੂੰ। ਹੋਰ ਦੱਸੋ ਠੀਕ ਹੋ? ਜਿਗਰ ਦੇ ਟੋਟੇ ਹੋ। ਮਿਸਤਰੀ ਲੱਗੇ ਪਏ ਨੇ, ਕੰਮ ਚੱਲ ਰਿਹਾ ਕੋਠੀ ਦਾ। ਉੱਪਰ ਆ ਗਏ ਦੀ ਕੋਠੇ ਤੇ, ਜਵਾਕਾਂ ਨੂੰ ਛੱਡਣ ਆਏ ਤੀ। ਹੋਰ ਦੱਸੋ ਭਾਈ ਗੱਲਬਾਤ, ਕਿਵੇਂ ਹੋ ਤੁਸੀਂ? ਠੀਕ ਹੋ ਸਾਰੇ? ਤੇ ਕੱਲ੍ਹ ਨੂੰ ਪਟਿਆਲੇ ਜਾਣਾ ਹੈ ਆਪਾਂ, ਸਕੂਲ ਦੇ ਵਿੱਚ ਆਪਾਂ ਨੂੰ ਬੁਲਾਇਆ ਪਿਆ ਹੈ ਭਤੀਜਿਆਂ ਨੇ, ਪ੍ਰੋਗਰਾਮ ਆ ਉਹਨਾਂ ਦੇ। ਚਲਾ ਦੇ, ਚੱਲ ਪਈ। ਹਾਂਜੀ, ਰੌਲ ਆਏ ਪਏ ਆ ਦੋਤੇ ਨੂੰ ਮਿਲਣ। ਹੁਣ ਲੰਗਰ ਨੂੰ ਆਏਗਾ ਫਿਰ?
ਹਾਂਜੀ।
ਹੈਂ?
ਹਾਂਜੀ।
ਉੱਚੀ ਬੋਲ।
ਹਾਂਜੀ।
ਠੀਕ ਆ ਠੀਕ ਆ। ਹੋਰ ਦੱਸ ਗੱਲਬਾਤ ਆ, ਰੋਕ ਦੇ ਬਸ। ਹਾਂਜੀ, ਆ ਦੇਖੋ ਵਿਊ ਖੇਤਾਂ ਦਾ। ਟਾਇਰ ਟਰਾਲੀ ਵਾਲੇ ਲਿਆਂਦੇ ਪਏ ਨੇ। ਲੈ ਉਹਦੇ ਦਿਖਾ ਮੈਂ ਇਹਨੂੰ, ਉੱਧਰ ਹੋ ਜਾ ਥੋੜ੍ਹਾ ਜਿਹਾ। ਆ ਡੌਗੀ ਆ ਭਾਈ ਉਹਦੇ ਦਾ। ਆ ਹੈਗਾ ਇਹਦਾ ਡੌਗ ਆਪਣੇ ਉਹਦੇ ਦਾ। ਕੀ ਨਾਮ ਹੈ ਇਹਦਾ?
ਪੂਰੀ।
ਪੂਰੀ ਨਾਮ ਹੈ ਇਹਦਾ। ਚੁਸਤ ਆਊ, ਇਹਨੂੰ ਫੀਡ ਪਾਇਆ ਕਰ, ਫੀਡ ਲੈ ਕੇ ਆਈ। ਹਾਂ ਪੁੱਤ, ਬਹਿ ਜਾ ਬਹਿ ਜਾ ਮੇਰਾ ਪੁੱਤ। ਸਾਊ ਆਊ। ਆ ਦੇਖ ਕਿਵੇਂ ਖੇਲਦੀ ਆ, ਦੇਖੀ ਆ ਦੇਖ ਕਿਵੇਂ ਹੱਥ ਫੜਦੀ ਆ ਹਮਰਾਜ ਦਾ। ਹਾਂਜੀ, ਆ ਭਾਈ ਮੋਟਰ ਆ ਉਹਦੇ ਦੀ। ਆ ਜਾ ਉਹਦੇ। ਆ ਮੋਟਰ ਚੱਲ ਰਹੀ ਆ, ਕਣਕ ਨੂੰ ਪਾਣੀ ਲਾਉਂਦੇ ਹੋਣਗੇ। ਹਾਂਜੀ, ਇਹਨਾਂ ਦੇ ਕੋਠੀ ਦੇ ਨਾਲੇ ਆ ਮੋਟਰ ਉਹਦੇ ਉਹਨਾਂ ਦੀ। ਮੈਂ ਕਿਹਾ ਚੱਲ ਗੇੜਾ ਕੱਢ ਲੈਂਦੇ ਹਾਂ। ਹੋਰ ਦੱਸੋ ਗੱਲਬਾਤ। ਕਣਕ ਭਰ ਰਹੇ ਨੇ।
ਚੱਲ ਰਹੀ ਆ ਤੇ ਨਾਲੇ ਨਹਿਰ ਆ ਜਾਂਦੀ ਆ ਇਹਨਾਂ ਦੀ, ਨਹਿਰ ਨਾਲੇ ਆ। ਨਹਿਰ ਹੋਊਗੀ ਇਹਨਾਂ ਦੇ ਇੱਥੋਂ 4-5 ਕਿੱਲਿਆਂ ਦਾ ਫਾਸਲਾ ਹੈਗਾ ਏ। ਹੋਰ ਦੱਸੋ ਗੱਲਬਾਤ। ਬਸ ਹੁਣ 10 ਕੁ ਮਿੰਟ ਤੱਕ ਤੁਰਦੇ ਆ ਆਪਾਂ ਪਿੰਡ ਨੂੰ, ਤੇ ਜਾ ਕੇ ਫਿਰ ਵਲੌਗ ਪਾਵਾਂਗੇ। ਖੁੱਲੀ ਡੁੱਲੀ ਜਗ੍ਹਾ ਯਾਰ ਆ, ਲੁਧਿਆਣੇ ਕੋਲ ਪਿੰਡ ਪੈ ਜਾਂਦਾ ਰੌਲ, ਲੁਧਿਆਣੇ ਕੋਲ ਆ। ਆ ਬੇਰੀਆਂ ਨੇ, ਮੋਟਰ ਤੇ ਬੂਟੇ ਬਾਟੇ ਕਾਫੀ ਲਾਏ ਹੋਏ ਨੇ ਫਰੂਟ ਫਰਾਟ ਵਾਲੇ। ਹਾਂਜੀ, ਤੇ ਆ ਭੈਣ ਉਹਨਾਂ ਨੂੰ ਦੋ ਤੇ ਉਹਨਾਂ ਨੇ ਟਰੈਕਟਰ ਲੈ ਕੇ ਦਿਆ ਤੀ ਆਪਾਂ। ਆਹ ਖੜਾ ਏ ਟਰੈਕਟਰ, ਡੈਕ ਵੀ ਲੱਗ ਗਿਆ ਇਹਦੇ ਪਰ ਤੇ ਕਾਪੀ ਵੀ ਬਣ ਗਈ ਇਹਦੀ ਟਰੈਕਟਰ ਦੀ, ਨੰਬਰ ਵੀ ਆ ਗਿਆ। ਤੇ ਪਰਸੋਂ ਨੂੰ ਰੰਗੀ ਤੋਂ ਨੰਬਰ ਪਲੇਟਾਂ ਚੱਕਾਂਗੇ, ਫਿਰ ਨੰਬਰ ਲਾਵਾਂਗੇ। ਨੰਬਰ ਤੁਹਾਨੂੰ ਦੱਸ ਦਿੰਦਾ, 1273 ਨੰਬਰ ਲਿਆ ਏ ਟਰੈਕਟਰ ਦਾ। ਠੀਕ ਆ ਜੀ। ਕੋਈ ਕਹਿੰਦਾ ਵੀ ਕਿਸ਼ਤਾਂ ਵਾਲਾ ਲੈ ਗਿਆ, ਕੋਈ ਕੁਛ ਕਹਿੰਦਾ ਸੀ ਯਾਰ, ਆ ਵੀ ਆਪਣਾ ਹੀ ਆ, ਆਪਣੇ ਘਰ 'ਚ ਹੈਗਾ ਏ। ਬਾਕੀ ਪਿਆਰ ਸਾਰਿਆਂ ਨੂੰ ਬਹੁਤ ਸਾਰਾ ਰੋਕ ਦੇ। ਤੇ ਟਰੈਕਟਰ ਆਹ ਦੋਤਾ ਵੀ ਚਲਾ ਲੈਂਦਾ ਏ। ਕਿਵੇਂ 4x4 ਲਾਇਆ ਤੀ ਗੇਅਰ ਇਹਦਾ?
ਹਾਂਜੀ।
ਰੂਟਾਵੀਟਰ ਨਾਲ ਵਾਹਿਆ ਤੀ?
ਹਾਂਜੀ।
ਠੀਕ ਚੱਲਦਾ ਏ?
ਹਾਂਜੀ।
ਠੀਕ ਆ, ਠੀਕ ਆ। ਮਿਸਤਰੀ ਲੱਗੇ ਪਏ ਨੇ, ਉਹਦੇ ਕਰਕੇ ਜ਼ਿਆਦਾ ਗਾਹ ਜਿਹਾ ਪਿਆ ਪਿਆ ਏ। ਹਾਂਜੀ ਦੋਸਤੋ, ਖੰਨੇ ਚੱਲਦੇ ਆ ਆਪਾਂ ਤੇ ਕੌਫੀ ਜਿਹੀ ਪੀਣੀ ਸੀਗੀ ਰਸਤੇ 'ਚ, ਗਏ ਵੇ ਸੀਗੇ ਬੱਚਿਆਂ ਨੂੰ ਛੱਡਣ ਰੌਲ, ਹੁਣ ਵਾਪਸ ਪਿੰਡ ਨੂੰ ਜਾ ਰਹੇ ਹੈਗੇ। ਹਾਂਜੀ ਦੋਸਤੋ, ਇੱਥੋਂ ਹੁਣ ਅਸੀਂ ਖਰੌੜੀ ਤੋਂ ਪਿੰਡਾਂ 'ਚ ਨੂੰ ਗੱਡੀ ਪਾ ਲਈ ਇੱਧਰ ਨੂੰ, ਲਟੌਰ ਕੰਨੀ ਨੂੰ, ਕਿਉਂਕਿ ਉੱਥੇ ਜਾਮ ਜਿਹਾ ਲੱਗਿਆ ਪਿਆ ਸੀ, ਇਸ ਕਰਕੇ ਹੁਣ ਪਿੰਡ ਨੂੰ ਚੱਲਦੇ ਆਂ ਜੀ। ਓਕੇ ਜੀ। ਹਾਂਜੀ ਦੋਸਤੋ, ਘਰੇ ਆ ਗਏ ਆਪਾਂ, ਹੁਣੇ ਆਏ ਆ। ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਤੁਹਾਨੂੰ ਬਹੁਤ ਸਾਰਾ ਪਿਆਰ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ। ਲਵ you. ਹਾਂਜੀ ਦੋਸਤੋ, ਲਾਈਟ ਭੱਜੀ ਵੀ ਆ ਬਿਜਲੀ ਪਿੰਡ, ਮੂੰਗਫਲੀ ਲੈਣ ਚਲਿਆ ਗਿਆ ਸੀ ਪਿੰਡ ਵਾਲੀ ਦੁਕਾਨ ਤੇ। ਇੱਥੇ ਨਾ ਗਰਮ ਗਰਮ ਭੁੰਦੇ ਹੁੰਦੇ ਨੇ ਸ਼ਾਮ ਨੂੰ, ਉੱਥੋਂ ਲੈ ਕੇ ਆਏ ਆ। ਹੋਰ ਦੱਸੋ, ਠੀਕ ਹੋ? ਆਜੋ ਖਿਲਾ ਦਈਏ ਤੁਹਾਨੂੰ ਯਾਰ। ਤੇ ਬਾਕੀ ਆ ਤੁਹਾਡੇ ਚਾਚੇ ਦੇ ਸ਼ੂਜ਼ ਨੇ, ਕੱਲ੍ਹ ਨੂੰ ਤੁਹਾਨੂੰ ਪਾ ਕੇ ਦਿਖਾਵਾਂਗੇ। ਤੇ ਬੱਚਿਆਂ ਨੂੰ ਮੈਂ ਛੱਡ ਆਇਆ ਸੀਗਾ ਅੱਜ ਫਿਰ। ਹੁਣ ਫਿਰ ਜਦ ਆਪਾਂ ਲੰਗਰ ਲਾਉਣਾ ਏ 24 ਤਰੀਕ ਨੂੰ ਸ਼ਹੀਦੀ ਸਭਾ ਤੇ ਜਖਵਾਲੀ ਅੱਡੇ, ਉੱਦਣ ਆ ਜਾਣਗੇ ਇੱਕ ਦਿਨ ਪਹਿਲਾਂ।